ਸਰ, ਜਦੋਂ ਵਾਰਡ ਨੰਬਰ ਅੱਠ ਤੋਂ ਮੈਂ ਇਲੈਕਸ਼ਨ ਲੜੀ ਤੇ ਮੈਂ ਜਿੱਤਿਆ ਵਾਂ, ਸਭ ਤੋਂ ਪਹਿਲਾਂ ਮੈਨੂੰ ਲੱਗਾ ਕਿ ਵਾਰਡ 'ਚ ਨਾ ਅੰਧੇਰਾ ਬਹੁਤ ਰਹਿੰਦਾ ਸੀ। ਸਾਰਾ ਰਾਤ ਬਾਜ਼ਾਰ 'ਚ, ਵਾਰਡਾਂ 'ਚ ਜਾਈਏ ਤੇ ਕਾਫੀ ਅੰਧੇਰਾ ਹੋਣ ਕਰਕੇ ਕਿਸੇ ਦੇ ਲੁੱਟਾਂ ਖੋਹਾਂ, ਚੋਰੀਆਂ ਹੁੰਦੀਆਂ ਸੀ। ਤੇ ਮੇਰੀ ਪਹਿਲੀ ਕੋਸ਼ਿਸ਼ ਇਹੀ ਲਾਈਟਾਂ ਸਾਰੀਆਂ ਚਾਲੂ ਕਰਾਈਆਂ ਜਾਣ। ਦੋ ਮਹੀਨਿਆਂ ਦੇ ਵਿੱਚ ਮੇਰੀ ਲਗਭਗ ਕੋਸ਼ਿਸ਼ ਰਹੀ ਕਿ ਸਾਰਾ ਵਾਰਡ ਜਿਹੜਾ ਬੰਦ ਸੀ ਉਹਨੂੰ ਚਲਾਇਆ ਮੈਂ। ਜਿੱਦਾਂ ਕਿ ਮੇਨਲੀ ਜੰਡਿਆਲਾ ਰੋਡ ਹੀ ਸਾਡੀ, ਲਾਲੀ ਸ਼ਾਹ ਮਹੱਲਾ ਹੀ, ਨਹਿਰੂ ਗੇਟ ਗਲੀ ਹੋ ਗਈ, ਗਲੀ ਓ ਬੀ ਸੀ ਬੈਂਕ ਵਾਲੀ ਹੋ ਗਈ, ਇੱਦਾਂ ਹੀ ਦੋ ਤਿੰਨ ਹੋਰ ਗਲੀਆਂ ਸੀ, ਰੋਹੀ ਕੰਡਾ ਹੋ ਗਿਆ ਜੀ, ਮਾਡਰਨ ਸਿਟੀ ਸਕੈਨ ਵਾਲਾ ਏਰੀਆ, ਅਤੇ ਹੋਰ ਵੀ ਦੋ ਤਿੰਨ ਗਲੀਆਂ ਸੀ ਖਾਸ ਜਿਹੜੀਆਂ ਮੈਂ ਆਪਣੀ ਦੋ ਮਹੀਨਿਆਂ ਦੇ ਵਿੱਚ ਕਾਰਜਕਾਰੀ ਦੇ ਵਿੱਚ ਇੱਥੇ ਲਾਈਟਾਂ ਚਾਲੂ ਕਰਵਾਈਆਂ। ਅਤੇ ਕੁਛ ਕੁ ਲਾਈਟਾਂ ਨਵੀਆਂ ਲੱਗਣ ਵਾਲੀਆਂ ਸੀ, ਉਹ ਮੈਂ ਲਗਾਈਆਂ। ਅਤੇ ਇਹਦੇ ਵਿੱਚ ਸਿਮਰਨਜੀਤ ਸਿੰਘ ਜੇ ਈ ਸਾਹਿਬ ਦਾ ਬਹੁਤ ਵੱਡਾ ਰੋਲ ਆ ਅਤੇ ਆਜ਼ਾਦ ਗਰੁੱਪ ਦਾ ਰੋਲ ਆ, ਜਿਨ੍ਹਾਂ ਦੀ ਰਹਿਨੁਮਾਈ ਹੇਠ ਮੈਂ ਕੰਮ ਕਰ ਰਿਹਾ।
ਕੁੰਦਰਾ ਸਾਹਿਬ, ਆਉਣ ਵਾਲੇ ਸਮੇਂ 'ਚ ਹੋਰ ਕਿਹੜੇ ਕੰਮ ਜਿਹੜੇ ਪਲਾਨ ਕੀਤੇ ਵਾਰਡ ਲਈ ਜਾਂ ਤੁਸੀਂ ਪਹਿਲ ਦੇ ਆਧਾਰ ਤੇ ਕਰਨੇ?
ਸਰ, ਮੇਰੀ ਪਹਿਲੀ ਕੋਸ਼ਿਸ਼ ਇਹ ਹੋਊਗੀ ਕਿ ਮੇਰੇ ਵਾਰਡ ਦੇ ਨਾ ਕਾਫੀ ਲੋਕ ਖੱਜਲ ਖਰਾਬ ਹੋ ਰਹੇ ਆ ਕਣਕ ਲੈਣ ਤੋਂ। ਮੇਰੇ ਵਾਰਡ 'ਚ ਪਿਛਲੇ ਕੁਛ ਟਾਈਮ ਤੋਂ ਕੋਈ ਡਿਪੂ ਨਹੀਂ ਹੈਗਾ ਅਤੇ ਲੋਕਾਂ ਨੂੰ ਕਿਸੇ ਨੂੰ ਮੁਰਾਦਪੁਰੇ ਜਾਣਾ ਪੈ ਰਿਹਾ, ਕਿਸੇ ਨੂੰ ਨਾਨਕਸਰ ਮਹੱਲੇ, ਕਿਸੇ ਨੂੰ ਨੂਰ ਦੀ ਅੱਡੇ। ਅਤੇ ਮੇਰੀ ਕੋਸ਼ਿਸ਼ ਹੋਊਗੀ ਕਿ ਡੀ ਐਫ ਐਸ ਓ ਸਾਹਿਬ ਨਾਲ ਜਾਂ ਏ ਐਫ ਐਸ ਓ ਸਾਹਿਬ ਨਾਲ ਗੱਲ ਕਰਕੇ ਆਪਣੇ ਵਾਰਡ ਦੇ ਲੋਕਾਂ ਨੂੰ ਉਸ ਏਰੀਏ ਦੇ ਵਿੱਚ ਹੀ ਕਣਕ ਦਵਾਈ ਜਾਵੇ, ਤਾਂ ਕਿ ਉਹ ਖੱਜਲ ਖਰਾਬ ਨਾ ਹੋਣ, ਗਰਮੀ ਦੇ ਵਿੱਚ ਦੂਜੇ ਵਾਰਡਾਂ 'ਚ ਜਾਣਾ ਨਾ ਪਵੇ ਉਹਨਾਂ ਨੂੰ ਕਣਕ ਲੈਣ ਵਾਸਤੇ।
ਸੀਵਰੇਜ ਦਾ ਵੀ ਤੁਸੀਂ ਪਿੱਛੇ ਜਿਹੇ ਕੋਈ ਕੰਮ ਕਰਾਇਆ, ਕਿਹੜੇ ਕੰਮ ਕਰਾਇਆ ਸੀ?
ਸਰ, ਕੁਛ ਕੁ ਗਲੀਆਂ ਜਿਹਨਾਂ ਢੱਕਣ ਟੁੱਟੇ ਹੋਏ ਸੀ, ਉਹ ਦੁਬਾਰਾ ਨਵੇਂ ਲਵਾਏ ਆ। ਰੋਡ ਗੁੜੀਆਂ ਸੀਗੀਆਂ, ਉਹ ਵੀ ਚਾਲੂ ਕਰਾਈਆਂ ਨਵੀਆਂ। ਬੰਦ ਸੀਵਰ ਕਾਫੀ ਬੰਦ ਸੀ ਚਿਰ ਤੋਂ, ਸਫਾਈ ਕਰਾਈ ਗਲੀ ਉਜਾਗਰ ਸਿੰਘ ਵਾਲੀ। ਉਹ ਦੋ ਚਾਰ ਏਰੀਏ ਆ ਜਿੱਥੇ ਸਫਾਈ ਹੋਣ ਵਾਲੀ ਸੀ। ਲਾਲੀ ਸ਼ਾਹ ਮਹੱਲਾ ਹੋ ਗਿਆ ਮੇਨਲੀ, ਜਿੱਥੇ ਚੰਗੇ ਘਰ ਆ, ਲੋਕ ਰਹਿੰਦੇ ਆ, ਸੰਘਣੀ ਆਬਾਦੀ ਵਾਲਾ ਏਰੀਆ ਵਾ, ਅਤੇ ਉੱਥੇ ਸੀਵਰ ਸਾਫ਼ ਹੋਣਾ ਬਹੁਤ ਜ਼ਰੂਰੀ। ਉਹ ਮੈਂ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਤੇ ਛੇਤੀ ਤੋਂ ਛੇਤੀ ਉਹ ਕੰਮ ਕਰਾਏ ਜਾਣ।
ਪਹਿਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ 'ਚ ਲੀਡਰਾਂ ਨੂੰ, ਐਮਸੀਆਂ ਨੂੰ ਲੱਭਣ ਦੀ ਜ਼ਰੂਰਤ ਪੈਂਦੀ ਸੀ। ਕੁੰਦਰਾ ਸਾਹਿਬ ਤਾਂ ਨਹੀਂ ਕਦੇ ਇਸ ਤਰ੍ਹਾਂ ਵੀ ਲੋਕਾਂ ਨੂੰ ਲੱਭਣਾ ਪਊਗਾ?
ਨਹੀਂ ਸਰ, ਤੁਸੀਂ ਇਹ ਗੱਲ ਧਿਆਨ 'ਚ ਰੱਖੋ ਕਿ ਮੈਂ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣੇ ਵਾਰਡ ਦੇ ਵਿੱਚ ਇੱਕ ਆਪਣਾ ਦਫ਼ਤਰ ਬਣਾਇਆ ਵਾ।
ਅੱਛਾ।
ਰੋਹੀ ਕੰਡੇ ਦੇ ਕੋਲ ਆ, ਮਾਡਰਨ ਸਿਟੀ ਸਕੈਨ ਵਾਲੀ ਰੋਡ 'ਤੇ ਜਾ ਕੇ ਬਗੀਚੀ ਮੰਦਰ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਦਫ਼ਤਰ ਆ। ਸਿਰਫ ਵਾਰਡ ਉਹਦੇ ਕੰਮਾਂ ਵਾਸਤੇ ਬਣਾਇਆ ਉਹ, ਕਿ ਲੋਕਾਂ ਨੂੰ ਖੱਜਲ ਖਰਾਬ ਜਾਂ ਪਰੇਸ਼ਾਨੀ ਨਾ ਹੋਵੇ। ਅਤੇ ਮੇਰੇ ਹਿਸਾਬ ਨਾਲ ਤੁਸੀਂ ਪਤਾ ਕਰੀਏ, ਇੱਕ ਪਹਿਲਾ ਹੀ ਕਾਉਂਸਲਰ ਹੋਊਂਗਾ ਮੈਂ ਜਿਹਨੇ ਆਪਣੇ ਵਾਰਡ 'ਚ ਲੋਕਾਂ ਵਾਸਤੇ ਇੱਕ ਸਪੈਸ਼ਲ ਦਫ਼ਤਰ ਹੀ ਬਣਾਇਆ ਕਿ ਕਿਸੇ ਨੂੰ ਆ ਕੇ ਖੱਜਲ ਖਰਾਬੀ ਨਾ ਹੋਣੀ ਪਵੇ।
ਉੱਥੇ ਫਿਰ ਆ ਕੇ ਮਤਲਬ ਲੋਕ ਜਿਹੜੇ ਆ, ਉੱਥੇ ਤੁਸੀਂ ਕਿਸੇ ਨੂੰ ਬਿਠਾਓਗੇ ਵੀ ਜਿਹੜਾ ਤੁਹਾਨੂੰ ਤੱਕ?
ਨਹੀਂ, ਮੈਂ ਆਪ ਹੀ ਖੁਦ ਰਹੂੰਗਾ ਉੱਥੇ ਜੀ। ਕੋਸ਼ਿਸ਼ ਹੋਊਗੀ ਜ਼ਿਆਦਾ ਤੋਂ ਜ਼ਿਆਦਾ ਸਮਾਂ ਉੱਥੇ ਹੋਵਾਂ। ਜਿੱਦਾਂ ਕਿਸੇ ਨੇ ਕਣਕ ਦਾ ਕਾਰਡ ਬਣਨ ਵਾਲਾ ਵਾ, ਕਿਸੇ ਨੂੰ ਲਾਈਟ ਦੀ ਪ੍ਰੋਬਲਮ ਆ, ਮੁਹੱਲੇ 'ਚ ਨਹੀਂ ਜਗਦੀ, ਜਾਂ ਸੀਵਰ ਦੀ ਪ੍ਰੋਬਲਮ ਆ, ਜਾਂ ਕਮੇਟੀ ਘਰ ਦਾ ਕੋਈ ਕੰਮ ਆ, ਤੇ ਮੇਰੀ ਕੋਸ਼ਿਸ਼ ਹੋਊਗੀ ਕਿ ਉੱਥੇ ਆ ਕੇ ਮੈਂ ਲੋਕਾਂ ਨੂੰ ਮਿਲਾਂ, ਲੋਕਾਂ ਨੂੰ ਮੈਨੂੰ ਲੱਭਣਾ ਨਾ ਪਵੇ, ਇੱਕ ਪੱਕੀ ਜਗ੍ਹਾ ਹੋਊਗੀ ਉੱਥੇ।
ਕੁੰਦਰਾ ਸਾਹਿਬ, ਜਿੱਤਣ ਤੋਂ ਪਹਿਲਾਂ ਲੋਕ ਬੜਾ ਕਹਿੰਦੇ ਨੇ ਮੇਰੀ ਵਾਰਡ ਮੇਰਾ ਪਰਿਵਾਰ, ਲੋਕਾਂ ਨੇ ਸਲੋਗਨ ਵੀ ਇਹ ਬਣਾ ਲਿਆ, ਤੇ ਕੁੰਦਰਾ ਸਾਹਿਬ ਦੀ ਕੀ ਸੋਚ ਹੈ ਵੀ ਗਾਂਹ ਵਾਰਡ ਵਾਸੀਆਂ ਲਈ ਕਿਹੜੀ ਸੋਚ ਰੱਖਦੇ ਨੇ?
ਸਰ, ਮੇਰੀ ਕੋਸ਼ਿਸ਼ ਇਹੋ ਹੀ ਹੈ, ਜਿੱਦਾਂ ਮੈਂ ਜਿੱਤਣ ਤੋਂ ਪਹਿਲਾਂ ਕੰਮ ਕਰਦਾ ਹਾਂ, ਉੱਦਾਂ ਹੀ ਅੱਗੇ ਵੀ ਕੰਟੀਨਿਊਲੀ ਕਰਦਾ ਰਹੂੰਗਾ। ਤੇ ਮੇਰੇ ਧਿਆਨ 'ਚ ਇਹੋ ਜਿਹੀ ਕੋਈ ਗੱਲ ਨਹੀਂ ਕਿ ਮੈਂ ਇੱਕ ਵਾਰੀ ਬਣ ਗਿਆ ਤੇ ਅਗਾਂਹ ਕੰਮ ਨਹੀਂ ਕਰਨੇ ਲੋਕਾਂ ਦੇ। ਮੈਂ ਕੰਟੀਨਿਊਲੀ ਜਿੱਦਾਂ ਪਹਿਲਾਂ ਕੰਮ ਕਰਦਾ, ਉਹ ਤੋਂ ਵਧੀਆ ਢੰਗ ਨਾਲ ਕੋਸ਼ਿਸ਼ ਹੋਊਗੀ ਕਿ ਲੋਕਾਂ ਨੂੰ ਖਰਾਬ ਨਾ ਹੋਣਾ ਪਵੇ ਤੇ ਉਹਨਾਂ ਦੇ ਵੱਧ ਤੋਂ ਵੱਧ ਕੰਮ ਕਰਾਏ ਜਾਣ। ਸਰ, ਮੇਰੇ ਵਾਰਡ ਦੇ ਵਿੱਚ ਕਿਸੇ ਨੂੰ ਕਿਸੇ ਟਾਈਮ ਵੀ ਲੋੜ ਪਵੇ ਤੇ ਮੈਂ ਹਰ ਵੇਲੇ ਹਾਜ਼ਰ ਹਾਂ। ਮੇਰੇ ਕਹਿਣ 'ਚ ਨਹੀਂ ਕਿ ਲੋਕਾਂ ਵਾਂਗੂ ਮੈਂ ਕਹਿਣਾ ਹੀ ਆ, ਮੈਨੂੰ ਜਦੋਂ ਮਰਜ਼ੀ ਫੋਨ ਕਾਲ ਕਰਨ ਜਾਂ ਮੇਰੇ ਦਫ਼ਤਰ 'ਚ ਜਦੋਂ ਉਹਨਾਂ ਨੂੰ ਲੋੜ ਹੋਵੇ ਮੇਰੇ ਕੋਲ ਹਾਜ਼ਰ ਹੋਣ। ਮੈਂ ਹਰ ਵੇਲੇ ਉਹਨਾਂ ਦੇ ਨਾਲ ਚੌਵੀ ਘੰਟੇ ਹਾਜ਼ਰ ਹਾਂ ਉਹਨਾਂ ਦੇ ਨਾਲ ਹਰ ਕੰਮ ਦੇ ਵਿੱਚ।